ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ, ਕਵੀਸ਼ਰੀ ਦਾ ਸੋਹਜਕਾਰ। ਸੀ ਮਾਰਕੰਡਾ ਤੇ ਮੈਂ ਬਰਨਾਲੇ ਆਏ ਹੋਏ ਸੀ। ਗਰਮੀ ਦੇ ਦਿਨ ਸਨ। ਸ਼ਾਮ ਦੇ 7 ਕੁ ਵਜੇ ਸਨ। ਸਦਰ ਬਾਜ਼ਾਰ ਚੋਂ ਕੱਚਾ ਕਾਲਜ ਰੋਡ ਤੇ ਆਏ ਤਾਂ ਮਾਰਕੰਡਾ ਕਹਿੰਦਾ, ਅਣਖੀ ਨੂੰ ਮਿਲ ਕੇ ਚੱਲਦੇ ਆਂ, ਸ਼ਾਇਦ ਇੱਕ ਦੋ ਮਸਕੋਟ ਹੀ ਲਵਾ ਦੇ। ਮਾਰਕੰਡਾ ਦਾ ਭਾਵ ਇੱਕ ਦੋ ਪੈਗਾਂ ਤੋਂ ਸੀ। ਉਹ ਭੁਲੇਖੇ 'ਚ ਮੈਂ ਕਿਹਾ। ਮਾਰਕੰਡਾ ਕਹਿੰਦਾ, ਪਸ਼ਮਾ ਮੈਂ ਆਪੇ ਲਊਂ, ਤੂੰ ਕਾਹਲ ਨਾ ਕਰੀਂ। ਇੰਨੇ ਨੂੰ ਸਕੂਟਰ ਅਣਖੀ ਦੇ ਬਾਰ ਅੱਗੇ ਜਾ ਖੜ੍ਹਾ। ਗਲੀ ਵਿੱਚ ਅਣਖੀ ਦਾ ਸਾਈਕਲ ਖੜ੍ਹਾ ਸੀ, ਬਾਜ਼ਾਰ ਵਾਲੇ ਪਾਸੇ ਮੂੰਹ ਸੀ, ਜਿਸ ਦਾ ਮਤਲਬ ਸੀ ਕਿ ਉਹਨੇ ਬਾਜ਼ਾਰ ਜਾਣਾ। ਸਕੂਟਰ ਦੀ ਆਵਾਜ਼ ਸੁਣ ਕੇ ਅਣਖੀ ਅੰਦਰੋਂ ਆਇਆ, ਸਾਨੂੰ ਵੇਖ ਕੇ ਖੁਸ਼ ਹੋਇਆ। ਸਾਈਕਲ ਦੇ ਨੇੜੇ ਹੋ ਕੇ ਆਖਣ ਲੱਗਿਆ, ਓਏ ਆਓ ਚੱਲਦੇ ਆਂ, SD college ਕੋਲ ਕਰਨੈਲ ਸਿੰਘ ਪਾਰਸ ਆਇਆ ਹੋਇਆ, ਹੁਣੇ ਬੁਲਾਇਆ ਮੈਨੂੰ। ਓਏ ਆ ਜਾਓ, ਵਗਦੀ ਗੰਗਾ 'ਚ ਤੁਸੀਂ ਵੀ ਹੱਥ ਧੋ ਲਿਓ। ਫਿਰ ਕਹਿੰਦਾ, ਤੁਸੀਂ SD college ਕੋਲ ਖੜ੍ਹੋ, ਮੈਂ ਆਇਆ। ਸਾਡੇ ਕਾਲਜ ਕੋਲ ਖੜ੍ਹਿਆਂ ਦੇ ਅਣਖੀ ਨੇੜੇ ਆਇਆ ਤਾਂ ਉਹਨੇ ਸਾਈਕਲ ਤੇ ਚੜ੍ਹਦਿਆਂ ਸਾਨੂੰ ਪਿੱਛੇ ਪਿੱਛੇ ਆਉਣ ਲਈ ਕਿਹਾ। ਅਣਖੀ ਸਾਨੂੰ ਮਲਾਗਰ ਸਿੰਘ ਦੇ ਘਰ ਲੈ ਗਿਆ। ਸਾਡੇ ਜਾਂਦਿਆਂ ਨੂੰ ਵੱਡੇ ਵਿਹੜੇ ਦੇ ਪਿਛਲੇ ਪਾਸੇ ਪਾਰਸ ਤੇ ਮਲਾਗਰ ਸਿੰਘ ਦਾ ਭਾਣਜਾ ਨਛੱਤਰ ਸਿੰਘ ਮਾਂਗੇਵਾਲ ਬੈਠੇ ਪੀ ਰਹੇ ਸੀ। ਦੋ ਮੰਜਿਆਂ ਵਿਚਾਲੇ ਮੇਜ਼ ਡਾਹਿਆ ਹੋਇਆ ਸੀ। ਉਹ ਆਹਮਣੇ ਸਾਹਮਣੇ ਬੈਠੇ ਸੀ। ਮੇਜ਼ ਤੇ ਘਰ ਦੀ ਕੱਢੀ ਸ਼ਰਾਬ ਦੀ ਬੋਤਲ ਪਈ ਸੀ। ਸਾਨੂੰ ਆਇਆਂ ਨੂੰ ਵੇਖ ਕੇ ਨਛੱਤਰ ਸਿੰਘ 3 ਗਲਾਸ ਹੋਰ ਲੈ ਆਇਆ। ਅਣਖੀ ਪਾਰਸ ਨਾਲ ਗੱਲੀਂ ਲੱਗਿਆ। ਪਾਰਸ ਨੇ ਸਾਡੇ ਲਈ ਪੈਗ ਪਾ ਦਿੱਤੇ, ਅਸੀਂ ਚੁੱਕ ਕੇ ਪੀਣ ਲੱਗੇ। ਪਾਰਸ ਅਣਖੀ ਦੇ ਤਾਜ਼ੇ ਪੜ੍ਹੇ ਨਾਵਲ ਕੋਠੇ ਖੜਕ ਸਿੰਘ ਦੀ ਪ੍ਰਸ਼ੰਸਾ ਕਰ ਰਿਹਾ ਸੀ। ਮੈਂ ਤੇ ਮਾਰਕੰਡਾ ਚੁੱਪ ਸੀ, ਅਣਖੀ ਵੀ। ਸ਼ਰਾਬ ਬੜੀ ਤੇਜ਼ ਸੀ। ਪਾਰਸ ਦੇ 2-3 ਪੈਗ ਲੱਗੇ ਲੱਗਦੇ ਸੀ। ਉਹਨੇ ਅਣਖੀ ਤੋਂ ਸਾਡੇ ਬਾਰੇ ਪੁੱਛਿਆ ਤੇ ਫਿਰ ਕਹਿੰਦਾ, ਉਹ ਬਰਨਾਲਾ ਇਲਾਕਾ ਤੇ ਲੇਖਕਾਂ ਦਾ ਗੜ੍ਹ ਹੈ। ਅਣਖੀ, ਤੂੰ ਸਭ ਤੋਂ ਵਧੀਆ ਲਿਖਦਾ, ਜਿੰਨਾ ਤੇਰਾ ਮੁੱਲ ਪੈਣਾ ਚਾਹੀਦਾ ਸੀ ਨਾ, ਪਿਆ ਨਹੀਂ। ਆਹ ਦਿੱਲੀ ਵਾਲੇ ਮਾਲਵੇ ਦੇ ਲੇਖਕਾਂ ਨੂੰ ਘੱਟ ਹੀ ਗੌਲਦੇ ਆ। ਅਣਖੀ ਕਹਿਣ ਲੱਗਿਆ, ਓਏ ਦਿੱਲੀ ਵਾਲੇ ਤਾਂ ਨਹੀਂ ਗੌਲਦੇ, ਤੁਸੀਂ ਬਾਹਰ ਬੈਠੇ ਹੋ, ਤੁਸੀਂ ਗੌਲ ਲਓ। ਪਾਰਸ ਕਹਿੰਦਾ, ਗੌਲਾਂਗੇ ਗੌਲਾਂਗੇ, ਫਿਕਰ ਨਾ ਕਰ, ਗੌਲਾਂਗੇ, ਤੈਨੂੰ ਕੈਨੇਡਾ ਬੁਲਾਵਾਂਗੇ। ਅੱਜ ਮੈਂ ਤੈਨੂੰ ਸਾਈ ਦੇ ਕੇ ਜਾਊਂ। ਸਾਈ ਕਾਹਦੀ? ਉਹ ਕੈਨੇਡਾ ਬੁਲਾਉਣ ਦੀ। ਲਿਆ ਫਿਰ ਸਾਈ ਤਾਂ ਦੇ ਦੇ, ਬਾਕੀ ਗੱਲ ਫੇਰ ਕਰਾਂਗੇ। ਅਣਖੀ, ਦੇਊਂਗਾ ਦੇਊਂਗਾ, ਮੈਂ ਤੈਨੂੰ 100 ਰੁਪਇਆ ਦੇ ਕੇ ਜਾਊਂ ਕੈਨੇਡਾ ਆਉਣ ਦੀ ਸਾਈ ਦਾ। ਲਿਆਓ ਫੜਾਓ ਫਿਰ, ਗੱਲ ਤਾਂ ਚੱਲੇ, ਬਾਕੀ ਕੈਨੇਡਾ ਆ ਕੇ ਵੇਖਾਂਗੇ। ਪਾਰਸ ਨੂੰ ਚੜ੍ਹ ਗਈ ਸੀ। ਅਸੀਂ ਵੀ ਦੂਜਾ ਪੈਗ ਲਾ ਲਿਆ ਸੀ। ਮੈਂ ਪਾਰਸ ਦੀ ਤਾਰੀਫ ਕਰਨ ਲੱਗਿਆ, ਪਾਰਸ ਸਾਹਿਬ, ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਆਥਣੇ ਗੁਰਦੁਆਰੇ ਰੋਜ਼ ਤੁਹਾਡਾ ਗੀਤ ਚੱਲਦਾ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ। ਸਾਰਾ ਪਿੰਡ ਸੁਣਦਾ ਸੀ। ਸਭ ਦੇ ਵਿਹੜਿਆਂ 'ਚ ਸ਼ਾਂਤੀ ਪਸਰ ਜਾਂਦੀ ਸੀ। ਲੋਕਾਂ ਦੇ ਕੰਨ ਤੁਹਾਡੇ ਗੀਤ 'ਚ ਲੱਗੇ ਹੁੰਦੇ। ਨਾਲ ਨਾਲ ਪਿੰਡ ਕੰਮ ਵੀ ਕਰੀ ਜਾਂਦਾ। ਇੱਕ ਹੋਰ ਗੀਤ ਸੀ, ਕੁੰਡਲੀਆਂ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ। ਮੇਰੀ ਗੱਲ ਸੁਣ ਕੇ ਪਾਰਸ ਕਹਿੰਦਾ, ਇਹ ਮੁੰਡਾ ਕੌਣ ਹੈ? ਮਾਰਕੰਡਾ ਨੇ ਮੇਰੇ ਬਾਰੇ ਦੱਸਿਆ, ਇਹ ਬੂਟਾ ਸਿੰਘ ਚੌਹਾਨ ਆ, ਗਜ਼ਲਾਂ ਵੀ ਲਿਖਦਾ ਹੈ। ਲਓ ਤੁਹਾਨੂੰ ਇਹਦੀ ਗਜ਼ਲ ਸੁਣਾਉਣੇ ਆ। ਇਹ ਕਹਿ ਕੇ ਮਾਰਕੰਡਾ ਚੁੱਪ ਕਰ ਗਏ। ਮੈਂ ਲੰਬੇ ਬਹਿਰ ਦੀ ਗਜ਼ਲ ਸੁਣਾਉਣੀ ਸ਼ੁਰੂ ਕੀਤੀ। ਮਕਤਾ ਗਾਇਆ ਸੀ। ਪਾਰਸ ਕਹਿੰਦਾ, ਮੈਨੂੰ ਗਜ਼ਲ ਦਾ ਛੰਦ ਠੀਕ ਨਹੀਂ ਲੱਗਦਾ। ਮੈਂ ਕਿਹਾ, ਗਜ਼ਲ ਦਾ ਛੰਦ ਨਹੀਂ ਹੁੰਦਾ, ਹੋਰ ਕੀ ਹੁੰਦਾ ਹੈ? ਪਾਰਸ ਨੇ ਕਿਹਾ। ਮੈਂ ਕਿਹਾ, ਅਰੂਜ਼ ਹੁੰਦਾ ਹੈ, ਛੰਦ ਨਾਲੋਂ ਇਹਦਾ ਫਰਕ ਹੁੰਦਾ ਹੈ। ਮੇਰੀ ਗਜ਼ਲ 8 ਫੌਲਣ ਤੇ ਹੈ, ਇੱਕ ਸਤਰ 'ਚ 40 ਹਿੱਸੇ ਨੇ, ਸ਼ੇਰ 'ਚ 80। ਪਾਰਸ ਮੇਰੇ ਵੱਲ ਵੇਖਦਾ ਰਿਹਾ ਪਰ ਬੋਲਿਆ ਕੁਝ ਨਹੀਂ। ਮੈਂ ਗਜ਼ਲ ਗਾਉਣ ਲੱਗਿਆ। ਜਦੋਂ ਗਜ਼ਲ ਮੁੱਕੀ, ਅਣਖੀ ਕਹਿੰਦਾ, ਲਓ ਫਿਰ ਪਾਰਸ ਜੀ ਸਾਈ ਕੱਢੋ। ਉਹ ਸਾਈ ਵੀ ਦਿੰਨੇ ਆ, ਜਦੋਂ ਇੱਕ ਵਾਰੀ ਕਹਿਤਾ ਨਾ ਦੇ ਕੇ ਜਾਊਂ, ਫਿਕਰ ਨਾ ਕਰ। ਇਹ ਕਹਿ ਕੇ ਪਾਰਸ ਨੇ ਹੱਥ ਤਾਂ ਗੀਝੇ ਵੱਲ ਵਧਾਇਆ ਪਰ ਗੀਝੇ ਚੋਂ ਨੋਟ ਨਾ ਕੱਢਿਆ। ਪਾਰਸ ਅਣਖੀ ਦੇ ਨਾਵਲ ਦਾ ਵਿਸਥਾਰ ਛੇੜ ਬੈਠਾ। ਵਿਸਥਾਰ ਲੰਬਾ ਹੋਣ ਲੱਗਿਆ ਤਾਂ ਅਣਖੀ ਕਹਿੰਦਾ, ਪਾਰਸ ਜੀ ਗੱਲ ਝੋਲੇ 'ਚ ਨਾ ਪਾਓ, ਨਾਵਲ ਦੀ ਗੱਲ ਫੇਰ ਕਰਾਂਗੇ, ਪਹਿਲਾਂ ਸਾਈ ਕੱਢੋ। ਸਾਈ ਲਏ ਤੋਂ ਬਿਨਾਂ ਤਾਂ ਰਵੀਦਾਸੀਆ ਜੁੱਤੀ ਦਾ ਮੇਚ ਵੀ ਨਹੀਂ ਲੈਂਦਾ। ਤੁਸੀਂ ਸਾਨੂੰ ਤਿੰਨਾਂ ਨੂੰ ਬੰਨ੍ਹੀ ਬੈਠੇ ਹੋ, ਸਾਈ ਕੱਢੋ ਸਾਈ। ਉਹ ਸਾਈ ਵੀ ਦਿੰਨਾ ਯਾਰ, ਪਾਰਸ ਨੇ ਕਿਹਾ ਹੀ ਸੀ ਕਿ ਨਛੱਤਰ ਸਿੰਘ ਥਾਲ ਵਿੱਚ ਮੀਟ ਦੀਆਂ ਕੌਲੀਆਂ ਰੱਖ ਕੇ ਲਿਆਇਆ। ਸਾਡੇ ਅੱਗੇ ਧਰੀਆਂ ਤਾਂ ਗੱਲਾਂ ਛੱਡ ਕੇ ਪਾਰਸ ਮੀਟ ਖਾਣ ਲੱਗਿਆ। ਅਣਖੀ ਵੀ, ਅਸੀਂ ਵੀ। ਇੱਕ ਇੱਕ ਪੈਗ ਹੋਰ ਪਾਇਆ। ਅਣਖੀ ਫੇਰ ਬੋਲਿਆ, ਪਾਰਸ ਸਾਹਿਬ ਸਾਈ ਕੱਢੋ, ਇਹਨਾਂ ਨੇ ਤਪੇ ਜਾਣਾ ਹੈ, ਮੈਂ ਵੀ ਜਾਣਾ ਹੈ। ਸ਼ਰਾਬ ਸਾਲੀ ਬੜੀ ਤੇਜ਼ ਹੈ, ਲੱਗਦਾ ਰਾਹ 'ਚ ਡਿੱਗਾਂਗੇ। ਉਹ ਸ਼ਰਾਬ ਮੇਰੇ ਭਾਂਜੇ ਨੇ ਇੱਕ ਨੰਬਰ ਲਿਆਂਦੀ ਆ, ਮੈਂ ਆਉਣ ਬਾਰੇ ਇਹਨੂੰ ਪਹਿਲਾਂ ਸੁਨੇਹਾ ਭੇਜਤਾ ਸੀ। ਇਹ ਮਲਾਗਰ ਸਿੰਘ ਦਾ ਭਾਂਜਾ ਵੀ ਆ, ਮੇਰਾ ਵੀ ਆ। ਮੈਂ ਤੇ ਮਲਾਗਰ ਸਿੰਘ ਪੱਗ ਵੱਟ ਭਾਈ ਆਂ। ਉਹਦਾ ਪਰਿਵਾਰ ਅੱਜ ਕੱਲ੍ਹ ਕੈਨੇਡਾ ਰਹਿੰਦਾ। ਮਲਾਗਰ ਸਿੰਘ ਤਾਂ ਕੈਨੇਡਾ ਰਹਿੰਦਾ ਠੀਕ ਆ, ਸਾਈ ਵਾਲੀ ਗੱਲ ਤੇ ਆ, ਆਪਣਾ ਕੰਮ ਮੁੱਕੇ ਫੇਰ ਮੈਨੂੰ ਕੈਨੇਡਾ ਸੱਦੀਂ, ਧੁੰਮਾਂ ਪਾ ਕੇ ਆਊਂ, ਨਾ ਪਾਈਆਂ ਤਾਂ ਕਹੀਂ। ਨਾਲੇ ਉੱਥੇ ਦੱਸੂੰ ਟੁਚੀਅਲ ਲੇਖਕਾਂ ਨੂੰ ਨਾਵਲ ਕੀ ਹੁੰਦਾ, ਕਹਾਣੀ ਕੀ ਹੁੰਦੀ ਹੈ। ਐਵੇਂ ਬੈਠੇ ਕਾਗਜ਼ ਕਾਲੇ ਕਰੀ ਜਾਂਦੇ ਆ ਉੱਥੇ। ਲਿਖਣਾ ਕਿਤੇ ਸੌਖਾ, ਹੱਡ ਬਾਲਣੇ ਪੈਂਦੇ ਨੇ, ਦੁਨੀਆ ਸੁੱਤੀ ਪਈ ਹੁੰਦੀ ਹੈ, ਲਿਖਣਾ ਪੜ੍ਹਨਾ ਪੈਂਦਾ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਸਾਈ ਦਿਓ। ਉਹ ਸਾਈ ਵੀ ਦਊਂਗਾ ਯਾਰ, ਇੰਨੀ ਕਾਹਲੀ ਕਿਉਂ ਕਰੀ ਜਾਂਦਾ? ਜਦੋਂ ਕਹੀ ਦਿੱਤਾ, ਜੱਟ ਦੀ ਜ਼ਬਾਨ ਹੈ ਇਹ, ਕਿਸੇ ਹੋਰ ਦੀ ਨਹੀਂ। ਮਾਰਕੰਡਾ ਨੇ ਇੱਕ ਪੈਗ ਹੋਰ ਪਾ ਦਿੱਤਾ। ਆਪ ਚੁੱਕ ਕੇ ਪੀਣ ਲੱਗਿਆ, ਸਾਨੂੰ ਵੀ ਪੀਣ ਲਈ ਕਿਹਾ। ਨਛੱਤਰ ਫੇਰ ਗੇੜਾ ਮਾਰ ਗਿਆ, ਖਾਲੀ ਕੌਲੀਆਂ ਲੈ ਗਿਆ, ਭਰੀਆਂ ਧਰ ਗਿਆ। ਪਾਰਸ ਨੇ ਗੱਲਾਂ ਤੋਰ ਲਈਆਂ। ਅਣਖੀ ਕਹਿੰਦਾ, ਮੈਨੂੰ ਨਹੀਂ ਲੱਗਦਾ ਸਾਈ ਵਾਲੀ ਗੱਲ ਸਿਰੇ ਚੜ੍ਹੂ। ਪਾਰਸ ਕਹਿੰਦਾ, ਯਾਰ ਸਿਰੇ ਚੜ੍ਹੂ, ਜਮਾਂ ਸਿਰੇ ਚੜ੍ਹੂ, ਇੱਕ ਇੱਕ ਪੈਗ ਪਾਓ, ਮੈਨੂੰ ਵੀ ਪਾ ਕੇ ਦਿਓ। ਦੋ ਘੁੱਟਾਂ ਪੀ ਕੇ ਪਾਰਸ ਮੈਨੂੰ ਕਹਿੰਦਾ, ਲੈ ਫਿਰ ਕਾਕਾ ਮੇਰੀ ਵੀ ਗੱਲ ਸੁਣ ਲੈ, ਮੈਂ ਸਾਰੀ ਉਮਰ ਕਵਿਤਾ ਵੀ ਲਿਖੀ ਹੈ, ਕਵੀਸ਼ਰੀ ਵੀ ਕੀਤੀ ਹੈ। ਮੇਰਾ ਸੁਭਾਅ ਸੀ ਜਦੋਂ ਕੋਈ ਕਵਿਤਾ ਲਿਖਣੀ, ਉਹਦੇ ਓਨੇ ਬੰਦ ਲਿਖਣੇ ਜਿੰਨੇ ਲਿਖੇ ਜਾ ਸਕਦੇ ਹੁੰਦੇ। ਕਵਿਤਾ ਦਾ ਇੱਕ ਮੁਖੜਾ ਹੁੰਦਾ ਤੇ ਫਿਰ ਬੰਦ। ਮੈਂ 20-20 ਬੰਦ ਵੀ ਲਿਖ ਦਿੰਦਾ ਸੀ, ਫਿਰ ਉਹਦੇ ਚੋਂ 4-5 ਛਾਂਟਣੇ। ਸਾਡੇ ਪਿੰਡ ਇੱਕ ਮਿਸਤਰੀ ਸੀ, ਜਦੋਂ ਕਿਸੇ ਨੇ ਬੈਠਕ ਪਾਉਣੀ ਉਹਨੇ ਕਹਿਣਾ ਕਿ 10-15 ਬਾਲੇ ਵੱਧ ਲੈ ਕੇ ਆਇਓ, ਜੇ ਪੂਰੇ ਲਿਆਂਦੇ ਉਹਦੇ 'ਚ ਵਿੰਗੇ ਵੀ ਹੋਣਗੇ, ਪਾਟੇ ਹੋਏ ਵੀ ਤੇ ਕਮਜ਼ੋਰੇ ਵੀ। ਸੋ ਭਾਈ ਜੇ ਕਵਿਤਾ ਲਿਖਣੀ ਆ ਤਾਂ ਉਹ ਮਿਸਤਰੀ ਵਾਲੀ ਗੱਲ ਕਰੇ। ਮੈਂ ਤਾਂ ਸਾਰੀ ਉਮਰ ਇਹੀ ਕੀਤੀ ਆ, ਇੱਕ ਬੰਦ ਵੀ ਕਵਿਤਾ 'ਚ ਕਮਜ਼ੋਰ ਨਹੀਂ ਰੱਖਿਆ। ਜਦੋਂ ਤੱਕ ਚਾਂਦੀ ਦੇ ਰੁਪਈਆਂ ਵਾਂਗੂ ਬੰਦ ਟੁੰਡ ਕੇ ਨਾ ਮੈਂ ਨਹੀਂ ਕਵਿਤਾ 'ਚ ਰੱਖਿਆ, ਕੱਢ ਦਿੰਨਾ। ਫੇਰ ਪਾਰਸ ਲੰਬੇ ਬਹਿਣਾਂ ਵਿੱਚ ਪੈ ਗਿਆ। ਸਭ ਨੂੰ ਨਸ਼ਾ ਚੜ੍ਹ ਗਿਆ ਸੀ। ਉਦੋਂ ਹੀ ਪਤਾ ਲੱਗਿਆ ਜਦੋਂ ਪਾਰਸ ਬੈਠਾ ਬੈਠਾ ਮੰਜੇ ਤੇ ਢੇਰੀ ਹੋ ਗਿਆ। ਅਣਖੀ ਕਹਿੰਦਾ, ਉਹ ਚਲੋ ਚੱਲੀਏ, ਸਾਈ ਦੀ ਗੱਲ ਤਾਂ ਵਿੱਚ ਹੀ ਰਹਿ ਗਈ, ਉਹ ਨਹੀਂ ਉੱਠਦਾ ਏ। ਪਰ ਭਾਈ ਇਹਦੀ ਗੱਲ ਵੀ ਸਹੀ ਆ, ਜਿਹੜੇ ਬੰਦੇ ਨੇ ਲੋਕਾਂ ਤੋਂ ਕਵੀਸ਼ਰੀ ਕਰਨ ਵੇਲੇ ਰੁਪਈਆ ਰੁਪਈਆ ਫੜਿਆ ਹੋਇਆ, ਉਹਨੂੰ ਕਿਸੇ ਨੂੰ 100 ਦੇਣਾ ਸੌਖਾ ਥੋੜ੍ਹਾ। ਅਸੀਂ ਤਿੰਨੇ ਘਰੇ ਆ ਗਏ। ਮਾਰਕੰਡਾ ਸਕੂਟਰ ਸਟਾਰਟ ਕਰਨ ਲੱਗਿਆ। ਅਣਖੀ ਕਹਿੰਦਾ, ਅੱਜ ਤਾਂ ਵਧੀਆ ਦਿਲ ਲੱਗੀ ਹੋਈ ਯਾਰ, ਐਂ ਕਦੇ ਕਦੇ ਹੋਣੀ ਚਾਹੀਦੀ ਹੈ, ਮਨ ਦਾ ਗੁਬਗੁਬਾਹਟ ਜਿਹਾ ਨਿਕਲ ਜਾਂਦਾ। 7:30 ਵਜੇ ਆਏ ਸੀ ਆਪਾਂ, 9:15 ਵੱਜ ਗਏ, ਸਮੇਂ ਦਾ ਪਤਾ ਹੀ ਨਹੀਂ ਲੱਗਿਆ ਕਿਵੇਂ ਕਬੂਤਰ ਵਾਂਗੂ ਉੱਡ ਗਿਆ। ਸਾਲਾ ਘਰੇ ਤਾਂ ਅੜ ਕੇ ਹੀ ਖੜ੍ਹ ਜਾਂਦਾ, ਐਂ ਹੀ ਹੋਣਾ ਚਾਹੀਦਾ। ਅਣਖੀ ਲੰਮੇ ਬਹਿਣਾ ਵਿੱਚ ਬਹਿਣ ਲੱਗਿਆ। ਮਾਰਕੰਡਾ ਕਹਿੰਦਾ, ਅੱਛਾ ਜੀ ਅਣਖੀ ਸਾਹਿਬ, ਅਸੀਂ ਚੱਲਦੇ ਹਾਂ ਫਿਰ। ਕਰਨੈਲ ਸਿੰਘ ਪਾਰਸ ਦੀ ਕਦੇ ਮਾਲਵਾ ਦੇ ਪਿੰਡਾਂ ਵਿੱਚ ਤੂਤੀ ਬੋਲਦੀ ਸੀ। ਹਰ ਪਿੰਡ ਵਿੱਚ 2-2 4-4 ਬੰਦੇ ਉਹਨਾਂ ਨੂੰ ਜਾਣਦੇ ਹੁੰਦੇ, ਜਿਵੇਂ ਕਿਸੇ ਮਸ਼ਹੂਰ ਆਦਮੀ ਨਾਲ ਆਪਣੀ ਨੇੜਤਾ ਦਰਸਾਉਣ ਲਈ ਲੋਕ ਆਪਣੇ ਆਪ ਨੂੰ ਉਹਦੇ ਰਿਸ਼ਤੇਦਾਰ ਦੱਸਣ ਲੱਗ ਪੈਂਦੇ ਨੇ। ਇਸੇ ਤਰ੍ਹਾਂ ਜਾਣੂ ਲੋਕ ਜਿਨ੍ਹਾਂ ਦੇ ਘਰੇ ਪਾਰਸ ਦੀ ਲਗਾਤਾਰ ਆਉਣੀ ਜਾਣੀ ਸੀ, ਉਹ ਆਪਣੇ ਆਪ ਨੂੰ ਰਿਸ਼ਤੇਦਾਰ ਕਹਾਉਣ ਲੱਗ ਪੈਂਦੇ। ਰਿਸ਼ਤੇਦਾਰੀ ਕੋਈ ਪੁੱਛਦਾ ਨਹੀਂ ਸੀ, ਮਾਨ ਤਾਨ ਬਣਿਆ ਰਹਿੰਦਾ, ਢੱਗਿਆ ਢੋਲ ਲੋਕਾਂ ਦੇ ਅੱਖੀਂ ਘੱਟਾ ਪਾਈ ਜਾਂਦਾ। ਜਦੋਂ ਕਰਨੈਲ ਸਿੰਘ ਪਾਰਸ ਦੂਰ ਦੁਰੇਡੇ ਅਖਾੜਾ ਲਾਉਣ ਜਾਂਦੇ ਤਾਂ ਪਹਿਲੋਂ ਪਹਿਲ ਰੇਲ ਗੱਡੀ 'ਤੇ ਹੀ ਜਾਂਦੇ। ਗੱਡੀਆਂ ਲੇਟ ਆਉਂਦੀਆਂ, ਉਡੀਕਣੀਆਂ ਪੈਂਦੀਆਂ। ਇਹਨਾਂ ਗੱਡੀਆਂ ਨੂੰ ਉਡੀਕਦਿਆਂ ਹੀ ਕਰਨੈਲ ਸਿੰਘ ਪਾਰਸ ਨੇ 20ਵੀਂ ਸਦੀ ਦਾ ਵੱਡਾ ਗੀਤ ਲਿਖਿਆ ਸੀ, ਜੰਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਇਹ ਗੀਤ ਕਿਹੜੇ ਸਟੇਸ਼ਨ 'ਤੇ ਬਹਿ ਕੇ ਲਿਖਿਆ ਸੀ ਜਾਂ ਕਿਹੜੇ ਜੰਕਸ਼ਨ 'ਤੇ ਬਹਿ ਕੇ, ਇਸ ਬਾਰੇ ਵੱਖੋ ਵੱਖ ਗੱਲਾਂ ਚੱਲਦੀਆਂ। ਕੋਈ ਕਹਿੰਦਾ ਬਠਿੰਡੇ ਲਿਖਿਆ ਸੀ, ਕੋਈ ਧੂਰੀ ਕਹਿੰਦਾ, ਕੋਈ ਪਟਿਆਲੇ। ਪਰ ਇਹ ਗੀਤ ਨਿੱਕੇ ਜਿਹੇ ਬਿੰਦੂ ਤੋਂ ਸ਼ੁਰੂ ਹੋ ਕੇ ਜੀਵਨ ਦੇ ਸਾਰੇ ਪੱਖਾਂ ਵਿੱਚ ਫੈਲ ਜਾਂਦਾ ਹੈ। ਇੱਕ ਬੰਦ ਵੇਖੋ। ਘਰ ਨੂੰਹ ਨੇ ਸਾਂਭ ਲਿਆ, ਤੁਰ ਗਈ ਧੀ ਝਾੜ ਕੇ ਪੱਲੇ, ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਵੱਲ ਨੂੰ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਕਿਧਰ ਵਿਆਹ ਮੰਗਣੇ ਮੁਕਲਾਵੇ, ਇਸ ਗੀਤ ਦੇ ਹੋਰ ਬੰਦ ਵੀ ਸਮਾਜਿਕ ਵਰਤਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈਂਦੇ ਹਨ। ਜਦੋਂ ਇਹ ਗੀਤ ਹਰਭਜਨ ਮਾਨ ਨੇ ਨਵੇਂ ਸਾਜ਼ਾਂ ਵਿੱਚ ਗਾਇਆ, ਦੁਨੀਆ 'ਚ ਬੱਲੇ ਬੱਲੇ ਹੋ ਗਈ। ਪੁਰਾਣੇ ਰਿਕਾਰਡਾਂ 'ਚੋਂ ਨਿਕਲ ਕੇ ਇਹ ਗੀਤ ਗਾਇਕੀ ਦੇ ਅੰਬਰ ਤੇ ਚਮਕਣ ਲੱਗਿਆ। ਸਕੂਲਾਂ ਦੇ ਪ੍ਰੋਗਰਾਮਾਂ ਵਿੱਚ ਇਹਦੇ ਤੇ ਕੋਰੀਓਗ੍ਰਾਫੀਆਂ ਵੀ ਹੋਣ ਲੱਗੀਆਂ। ਟੀਵੀ ਦਾ ਨਵਾਂ-ਨਵਾਂ ਰੁਝਾਨ ਪੈਦਾ ਹੋਇਆ ਸੀ। ਇਹ ਗੀਤ ਘਰ ਘਰ ਚਲਿਆ ਗਿਆ। ਲੋਕ ਆਉਂਦੇ ਜਾਂਦੇ ਗਾਉਂਦੇ। ਸੌਖੇ ਸ਼ਬਦ ਸੀ, ਸੌਖੀ ਤਰਜ਼, ਜੀਵਨ ਨਾਲ ਜੁੜਿਆ ਹੋਇਆ ਗੀਤ ਲੋਕ ਜੀਵਨ ਨਾਲ ਜਾ ਜੁੜਿਆ। ਫਿਰ ਦਹਾਕਾ ਡੇਢ ਦਹਾਕਾ ਪਾਰਸ ਨੂੰ ਮਿਲਣ ਦਾ ਮੌਕਾ ਨਾ ਮਿਲਿਆ। ਪੱਤਰਕਾਰਤਾ ਮੈਨੂੰ ਤਪੇ ਤੋਂ ਬਰਨਾਲੇ ਲਿਆਈ। ਮੈਂ ਕਚਹਿਰੀ ਚੌਕ ਵਿੱਚ ਅਜੀਤ ਦਾ ਦਫ਼ਤਰ ਬਣਾ ਲਿਆ ਸੀ। ਨਛੱਤਰ ਸਿੰਘ ਮਾਂਗੇਵਾਲ ਮੇਰੇ ਕੋਲ ਹੋਰ ਅਕਾਲੀ ਆਗੂਆਂ ਵਾਂਗ ਗੇੜਾ ਮਾਰਦਾ। ਮੈਂ ਉਹ ਤੋਂ ਪਾਰਸ ਬਾਰੇ ਪੁੱਛਦਾ। ਉਹ ਕਹਿੰਦਾ, ਜਦੋਂ ਹੁਣ ਆਏ ਨਾ ਮੈਂ ਤੈਨੂੰ ਸੱਦੂੰ, ਬੰਦਾ ਬਹੁਤ ਵਧੀਆ, ਹੀਰਾ ਹੀਰਾ ਪੰਜਾਬ ਦਾ, ਗੁਣਾਂ ਦੀ ਗੁਥਲੀ ਆ, ਦੁਨੀਆ ਛਾਣੀ ਹੋਈ ਐ, ਗੱਡਿਆਂ ਦੇ ਗੱਡੇ ਪੜ੍ਹੇ ਹੋਏ ਨੇ। ਫਿਰ ਮੈਨੂੰ ਅਚਾਨਕ ਪਾਰਸ ਨੂੰ ਮਲੇਰਕੋਟਲੇ ਮਿਲਣ ਦਾ ਮੌਕਾ ਮਿਲਿਆ। ਜੱਸੀ ਪੇਦਨੀ ਦੀ ਇੱਕ ਸਮਾਜ ਸੇਵੀ ਸੰਸਥਾ ਬਣਾਈ ਹੋਈ ਸੀ। ਉਸਨੇ ਮੇਰਾ ਸਨਮਾਨ ਕਰਨਾ ਸੀ। ਉੱਥੇ ਪਾਰਸ ਵੀ ਆਇਆ ਹੋਇਆ ਸੀ। ਅਸੀਂ ਮੰਚ ਤੇ ਬੈਠੇ ਸੀ। ਮੈਨੂੰ ਉਹਨੇ ਬਰਨਾਲੇ ਵਾਲੀ ਗੱਲ ਯਾਦ ਕਰਵਾਈ। ਅਣਖੀ ਦਾ ਹਾਲ ਚਾਲ ਵੀ ਪੁੱਛਿਆ। ਮਾਰਕੰਡਾ ਉਹਨਾਂ ਦੇ ਜ਼ਿਹਨ ਵਿੱਚੋਂ ਨਿਕਲ ਗਿਆ ਸੀ। ਮੇਰਾ ਸਨਮਾਨ ਹੋਇਆ। ਪਾਰਸ ਨੇ ਮੇਰੇ ਗਲ ਵਿੱਚ ਲੋਈ ਪਾਈ। ਜਦੋਂ ਬੋਲਣ ਲੱਗੇ, ਸਰੋਤਿਆਂ ਦੇ ਮਨਾਂ ਦੇ ਵਹਿਣ ਇੱਕਦਮ ਬਦਲ ਗਏ। ਪਾਰਸ ਨੇ ਕੋਈ ਗੱਲ ਕੀਤੀ। ਗੱਲ ਕਰਕੇ ਕਿਹਾ, ਇਹ ਗੱਲ ਮੈਂ ਠੀਕ ਕਹਿਣਾ ਹੈ, ਪੱਥਰ ਤੇ ਲਕੀਰ ਹੈ, ਜੇ ਨਾ ਲਕੀਰ ਹੋਈ ਮੇਰੇ ਹੱਥ ਵੱਢ ਦਿਓ। ਮੈਂ ਸਹੁੰ ਖਾ ਕੇ ਕਹਿਣਾ, ਉਹਦੀ ਸਹੁੰ ਖਾ ਕੇ ਜਿਹਨੂੰ ਦੁਨੀਆ ਮੰਨੀ ਜਾਂਦੀ ਹੈ, ਜਿਹੜਾ ਹੈ ਨਹੀਂ, ਉਹਦੀ ਸਹੁੰ ਖਾ ਕੇ ਕਹਿਣਾ, ਪੰਜਾਬ ਦੀ ਜਵਾਨੀ ਤਬਾਹ ਹੋ ਰਹੀ ਹੈ। ਗਲੀ ਗਲੀ ਨਸ਼ੇ ਵਿਕੀ ਜਾਂਦੇ ਹੈ। ਨਸ਼ੇ ਨਾ ਰੁਕੇ ਤਾਂ ਸਾਰਾ ਪੰਜਾਬ ਭਈਆਂ ਦਾ ਹੋ ਜੂ। ਇਹ ਧਰਤੀ ਕਿਸੇ ਦੀ ਬੈਅ ਨਹੀਂ ਕਰਾਈ ਹੋਈ। ਜਿਹੜੀ ਕੌਮ ਕੰਮ ਕਰਦੀ ਹੈ ਉਹਦੀ ਹੋ ਜਾਂਦੀ ਹੈ। ਫਿਰ ਉਹਨੇ ਗੱਲ ਦਾ ਵਹਿਣ ਬਦਲਿਆ। ਮੈਂ ਅੱਜ ਲੋਕਾਂ ਤੋਂ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਮਾਫੀ ਮੰਗਦਾ। ਮੈਂ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਲੱਗਣ ਤੋਂ ਪਹਿਲਾਂ ਸਿੱਖ ਦੇ ਤੌਰ ਤੇ ਪੇਸ਼ ਕਰਦਾ ਰਿਹਾ, ਪਰ ਉਹ ਸਿੱਖੀ ਸੋਚ ਵਾਲਾ ਨਹੀਂ ਸੀ, ਅਗਾਂਹ ਵਧੂ ਸੋਚ ਵਾਲਾ ਸੀ। ਉਹ ਬਰਾਬਰਤਾ ਚਾਹੁੰਦਾ ਸੀ। ਉਹ ਮੇਰੇ ਵਰਗਾ ਨਾਸਤਿਕ ਸੀ, ਜਾਂ ਕਹਿ ਲਓ ਮੈਂ ਉਹਦੇ ਵਰਗਾ ਨਾਸਤਿਕ ਹਾਂ। ਲੋਕ ਬਹੁਤ ਆਏ ਹੋਏ ਸੀ, 300-400 ਬੰਦਾ ਹੋਵੇਗਾ। ਵੱਡਾ ਹਾਲ ਸੀ। ਲੋਕ ਹੈਰਾਨ ਹੋ ਰਹੇ ਸੀ ਉਹਦੀ ਆਵਾਜ਼ ਵਿੱਚ, ਉਹਦੇ ਗੱਲ ਕਹਿਣ ਤੇ ਜਚਾਉਣ ਦੇ ਅੰਦਾਜ਼ ਵਿੱਚ। ਬਲਵੰਤ ਸਿੰਘ ਰਾਮੂਵਾਲੀਆ ਦਾ ਅੰਦਾਜ਼ ਸੀ। ਲੋਕ ਸੁਣ ਰਹੇ ਸੀ, ਅੰਦਰ ਡੁੱਬੇ ਹੋਏ ਸੀ। ਪੱਤਰਕਾਰ ਹੋਣ ਦੇ ਨਾਤੇ ਮੇਰਾ ਬਲਵੰਤ ਸਿੰਘ ਰਾਮੂਵਾਲੀਆ ਨਾਲ ਵਾਹ ਪੈਂਦਾ ਸੀ। ਇੱਕ ਵਾਰ ਬਰਨਾਲੇ ਰੈਸਟ ਹਾਊਸ ਵਿੱਚ ਆਏ, ਪਾਰਸ ਦੀਆਂ ਗੱਲਾਂ ਚੱਲ ਪਈਆਂ। ਬਲਵੰਤ ਸਿੰਘ ਨੇ ਇੱਕ ਗੱਲ ਸੁਣਾਈ। ਜਦੋਂ ਬੂਟਾ ਸਿੰਘ ਬਾਪੂ ਜੀ ਨੇ ਪਹਿਲੀ ਰਿਕਾਰਡਿੰਗ ਕਰਵਾਉਣ ਕਲਕੱਤੇ ਜਾਣਾ ਸੀ, ਨਾਲ ਚੰਦ ਸਿੰਘ ਜੰਡੀ ਤੇ ਰਣਜੀਤ ਸਿੰਘ ਸਿੱਧਵਾਂ ਨੇ ਵੀ ਜਾਣਾ ਸੀ। ਕਵੀਸ਼ਰੀ 'ਚ ਉਦੋਂ ਬਹੁਤਾ ਖਾਣ ਖੱਟਣ ਨੂੰ ਹੈ ਹੀ ਨਹੀਂ ਸੀ। ਕਿਰਾਏ ਵਾਲੀ ਬਾਂਹ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਫੜੀ।
ਅਗਲੇ ਦਿਨ ਗੱਡੀ ਚੜ੍ਹਨਾ ਸੀ। ਸਾਡੇ ਗੁਆਂਢ 'ਚ ਇੱਕ ਬੰਦੇ ਨਾਲ ਸਾਡੀ ਬਣਦੀ ਨਹੀਂ ਸੀ। ਉਹਨੂੰ ਕਿਸੇ ਪਾਸਿਓਂ ਬਾਪੂ ਜੀ ਦੇ ਕਲਕੱਤੇ ਜਾਣ ਬਾਰੇ ਪਤਾ ਲੱਗ ਗਿਆ। ਉਹ ਸ਼ਰਾਬ ਪੀ ਕੇ ਸਾਡੇ ਬਾਹਰ ਮੂਹਰੇ ਆ ਕੇ ਗਾਲਾਂ ਕੱਢਣ ਲੱਗ ਪਿਆ। ਮੈਂ ਤੇ ਇਕਬਾਲ ਨੇ ਡਾਂਗਾਂ ਚੱਕ ਲਈਆਂ ਉਹਦਾ ਸਿਰ ਪਾੜਨ ਵਾਸਤੇ। ਬਾਪੂ ਜੀ ਨੇ ਸਾਨੂੰ ਘੂਰਿਆ, ਕਹਿੰਦੇ ਮੂਰਖ ਨਾ ਬਣੋ ਏ, ਲੰਮੀ ਸੋਚੋ, ਇਹਨੇ ਤਾਂ ਪਿੰਡ ਰਹਿਣਾ ਸਾਰੀ ਉਮਰ, ਕਿਤੇ ਨਹੀਂ ਜਾਣਾ ਇਹਨੇ, ਆਪਾਂ ਤਾਂ ਕਲਕੱਤੇ ਜਾਣਾ ਨਾ। ਇਹ ਮਤਲਬ ਹੈ ਜਿਹਦੀ ਗੱਲ ਸਮਝੋ ਚਾਹੁੰਦਾ ਕੀ ਹੈ, ਸੱਟਾਂ ਖਾ ਕੇ ਥਾਣੇ 'ਚ ਬਣਾਉਣ ਨੂੰ ਫਿਰਦਾ ਆਪਾਂ ਨੂੰ। ਇੰਨੀ ਲੰਮੀ ਸੋਚਦੇ ਸੀ ਬਾਪੂ ਜੀ। 2-3 ਸਾਲਾਂ ਬਾਅਦ ਉਹ ਨਛੱਤਰ ਸਿੰਘ ਦੇ ਘਰ ਆਏ। ਨਛੱਤਰ ਦਾ ਫੋਨ ਆਇਆ, ਮੈਂ ਚਲਿਆ ਗਿਆ। ਗਰਮੀ ਦਾ ਮਹੀਨਾ ਸੀ। ਉਸੇ ਥਾਂ ਤੇ ਜਿੱਥੇ ਅਸੀਂ ਅਣਖੀ ਨਾਲ ਗਏ ਸੀ, ਪਾਰਸ ਮੰਜੇ ਤੇ ਬੈਠਾ ਸੀ। ਮੇਜ਼ ਤੇ ਅੰਗਰੇਜ਼ੀ ਦੀ ਬੋਤਲ ਪਈ ਸੀ, ਡੋਂਗੇ 'ਚ ਮੀਟ, ਮੂਹਰੇ ਦਾਤੀ ਫਰਾ ਪੱਖਾ ਲੱਗਿਆ ਹੋਇਆ ਸੀ, ਸਾਈਡ ਤੇ ਕੂਲਰ, ਸ਼ਿਮਲਾ ਬਣਿਆ ਪਿਆ ਸੀ। ਮੈਂ ਉਹਨਾਂ ਦਾ ਪਾਇਆ ਪੈਗ ਪੀਤਾ। ਫਿਰ ਪੁੱਛਿਆ, ਹੋਰ ਗੱਲਾਂ ਤਾਂ ਪਾਰਸ ਸਾਹਿਬ ਫੇਰ ਕਰਾਂਗੇ, ਉਹ ਫੁਲਕਾਰੀ ਵਾਲੀ ਕਲੀ ਦੀ ਗੱਲ ਦੱਸੋ ਕਦੋਂ ਲਿਖੀ ਸੀ? ਉਹ ਆਪਣੇ ਅੰਦਾਜ਼ ਵਿੱਚ ਦੱਸਣ ਲੱਗੇ, ਅਸੀਂ ਸਾਡੇ ਪਿੰਡਾਂ ਵੱਲ ਕਿਸੇ ਪਿੰਡ 'ਚ ਗਏ ਸੀ, ਪਿੰਡ ਦਾ ਨਾਂ ਯਾਦ ਨਹੀਂ, ਗੱਲ ਖਾਸੀ ਪੁਰਾਣੀ ਆ, ਹੋ ਗਏ ਹੋਣਗੇ ਆ 40-45 ਸਾਲ। ਆਓ ਭਗਤ ਵਧੀਆ ਹੋਈ ਸੀ। ਅਸੀਂ ਚੁਬਾਰੇ 'ਚ ਪਏ ਸੀ, ਖਾਣ ਪੀਣ ਦੀ ਵਾਧ ਘਾਟ ਜ਼ਿਆਦਾ ਹੀ ਹੋ ਗਈ ਸੀ। ਕੋਠੇ ਤੇ ਕੱਚੇ ਚੁਬਾਰੇ 'ਚ ਪਏ ਸੀ ਅਸੀਂ। ਮੈਂ ਤੜਕੇ ਸਟੂਲ ਤੇ ਪਈ ਪਾਣੀ ਵਾਲੀ ਗੜਵੀ ਚੁੱਕ ਕੇ ਬਾਹਰ ਮੂੰਹ ਧੋਣ ਲੱਗਿਆ। ਧੁੱਪ ਚੜ੍ਹ ਆਈ ਸੀ, ਸਿਆਲ ਦਾ ਮਹੀਨਾ ਸੀ। ਮੈਂ ਅੱਖਾਂ ਛਿੱਟੇ ਮਾਰੇ, ਸਾਹਮਣੇ ਵੇਖਿਆ ਤਾਂ ਇੱਕ ਕੁੜੀ ਵੱਡੇ ਸਾਰੇ ਵਿਹੜੇ 'ਚ ਧੁੱਪੇ ਧੁੱਪ ਵਾਂਗ ਤਪਦੀ ਫੁਲਕਾਰੀ ਕੱਢੀ ਜਾਂਦੀ ਸੀ। ਗੋਰਾ ਰੰਗ, ਤਿੱਖੇ ਤਿੱਖੇ ਨੈਣ ਨਕਸ਼, ਲੰਮੀ ਧੌਣ। ਮੇਰੇ ਮਨ 'ਚ ਇੱਕਦਮ ਕਲੀ ਦਾ ਮੁਖੜਾ ਆਇਆ। ਅੱਲ੍ਹੜ ਉਮਰ ਨਿਆਣੀ ਵਿਹੜੇ ਬੈਠੀ ਬਾਬਲ ਦੇ, ਕੱਢਦੀ ਰੀਝਾਂ ਲਾ ਲਾ ਸ਼ਗਨਾਂ ਦੀ ਫੁਲਕਾਰੀ। ਫਿਰ ਕਹਿਣ ਲੱਗੇ, ਮੈਂ ਚੁਬਾਰੇ 'ਚ ਆਇਆ, ਬੈਗ 'ਚੋਂ ਕਾਪੀ ਕੱਢੀ, ਉਹ 'ਤੇ ਕਲੀ ਪੂਰੀ ਕਰ ਲਈ। ਮੇਰੀ ਬੜੀ ਪਛਾਣ ਬਣਾਈ ਇਸ ਕਲੀ ਨੇ, ਤਾਰਿਆਂ ਨੂੰ ਹੱਥ ਲਵਾਤਾ। ਫਿਰ ਕਹਿਣ ਲੱਗੇ, ਜਦੋਂ ਕਦੇ ਰਾਤ ਨੂੰ ਨਸ਼ੇ ਵਿੱਚ ਨਾ ਵਾਧ ਘੱਟ ਹੋ ਜਾਂਦੀ ਹੈ, ਤੜਕੇ ਔੜਦਾ ਬਹੁਤ ਹੈ, ਪਤਾ ਨਹੀਂ ਕੀ ਗੱਲ ਆ, ਨਵੇਂ ਤੋਂ ਨਵੇਂ ਮੁਖੜੇ ਮੈਨੂੰ ਤੜਕੇ ਔੜੇ ਆ। ਪਾਰਸ ਰਾਤ ਨੂੰ ਨਛੱਤਰ ਕੋਲ ਰਹੇ, ਤੜਕੇ ਉਹ ਮੇਰੇ ਕੋਲ ਦਫ਼ਤਰ ਆਏ। ਮੈਂ ਕੈਨੇਡਾ 'ਚ ਪੰਜਾਬੀ ਦੀ ਵਰਤਮਾਨ ਹਾਲਤ ਬਾਰੇ ਉਹਨਾਂ ਤੋਂ ਦੋ ਗੱਲਾਂ ਪੁੱਛੀਆਂ, ਫੋਟੋ ਖਿੱਚੀ, ਅਖਬਾਰ ਵਿੱਚ ਬਿਆਨ ਛਾਪ ਦਿੱਤਾ। ਫਿਰ ਉਹ ਬਰਨਾਲੇ ਆਏ, ਮੇਰੇ ਕੋਲ ਦਫ਼ਤਰ ਵਿੱਚ ਪੈਰ ਮਲ ਕੇ ਜਾਂਦੇ। ਕਈ ਵਾਰ ਸੰਗਰੂਰ ਜਾਣ ਤੋਂ ਪਹਿਲਾਂ ਮੇਰੇ ਕੋਲ ਖੜ੍ਹ ਕੇ ਜਾਂਦੇ। ਸੰਗਰੂਰ ਉਹਨਾਂ ਦੀ ਕੁੜੀ ਵਿਆਹੀ ਹੋਈ ਸੀ। ਜਾਂਦੇ ਹੋਏ ਕਹਿੰਦੇ, ਲੈ ਕਾਕਾ, ਅਸੀਂ ਸੋਟੀ ਧਰ ਚੱਲੇ, ਮੁੜਦੇ ਹੋਏ ਆਵਾਂਗੇ, ਮੈਂ ਚੱਲਣ ਤੋਂ ਪਹਿਲਾਂ ਤੈਨੂੰ ਫੋਨ ਵੀ ਕਰਾਊਂ। ਇੱਕ ਵਾਰ ਉਹ ਆਏ, ਸੋਟੀ ਧਰਾ ਦੀ ਗੱਲ ਚੱਲੀ। ਮੈਂ ਕਿਹਾ, ਪਾਰਸ ਸਾਹਿਬ ਆਇਓ, ਮੈਂ ਕੜਛੀ ਮਾਰ ਕੇ ਰੱਖੂੰ। ਉਹ ਕਹਿੰਦੇ, ਵਾਹ ਬਈ ਵਾਹ ਕਾਕਾ, ਤੂੰ ਤਾਂ ਸਾਡੇ ਰਵੇਂ ਚੋਂ ਆ, ਵੱਡਾ ਦਿਲ ਆ ਤੇਰਾ। ਛੋਟੇ ਦਿਲ ਵਾਲਾ ਹੋਰ ਜੋ ਕੁਝ ਮਰਜ਼ੀ ਹੋਵੇ, ਕਵੀ ਨਹੀਂ ਹੋ ਸਕਦਾ। ਵੱਡਾ ਦਿਲ ਚਾਹੀਦਾ ਬੰਦੇ ਦਾ, ਫੇਰ ਕਵੀ ਬਣਦਾ।
ਉਹ ਮੁੜਦੇ ਹੋਏ ਆਏ, ਨਾਲ ਉਹਨਾਂ ਦਾ ਡਰਾਈਵਰ ਸੀ। ਮੈਕਡਾਵਲ ਦੀ ਬੋਤਲ ਮੇਰੇ ਮੇਜ਼ 'ਤੇ ਧਰ ਦਿੱਤੀ। ਮੈਂ ਉਹਨਾਂ ਨੂੰ ਨਾਲ ਦੇ ਕਮਰੇ ਵਿੱਚ ਲੈ ਗਿਆ। ਉੱਥੇ ਵੀ ਮੇਜ਼ ਕੁਰਸੀਆਂ ਲੱਗੀਆਂ ਹੋਈਆਂ ਸੀ। ਸ਼ਾਮ ਦੇ 6:30 ਕੁ ਵਜੇ ਸੀ। ਮੈਂ ਸੇਵਾਦਾਰ ਬੰਤ ਸਿੰਘ ਨੂੰ ਉਹਨਾਂ ਕੋਲ ਲਿਜਾ ਕੇ ਕਿਹਾ, ਜੋ ਇਹ ਮੰਗੀ ਜਾਣ ਲਿਆ ਕੇ ਦੇਈ ਜਾਈਂ, ਮਾਲਵੇ ਦੇ ਥੰਮ੍ਹ ਨੇ ਇਹ, ਬੜੀ ਦੇਣ ਆ ਲੋਕਾਂ ਨੂੰ ਇਹਨਾਂ ਦੀ। ਪਾਰਸ ਕਹਿੰਦਾ, ਦੇਣ ਤਾਂ ਹੈ, ਤੂੰ ਪਹਿਲਾਂ ਮੇਰੇ ਕੋਲ ਬਹਿ, ਪੈਗ ਲਾ। ਮੈਂ ਆਪਣੀ ਮਜਬੂਰੀ ਦੱਸੀ, ਪਾਰਸ ਸਾਹਿਬ 9 ਵਜੇ ਤੱਕ ਮੈਨੂੰ ਮਾਫੀ ਦਿਓ, ਕਿਸੇ ਵੇਲੇ ਵੀ ਡਾਕਟਰ ਬਰਜਿੰਦਰ ਸਿੰਘ ਦਾ ਫੋਨ ਆ ਸਕਦਾ, ਮੈਂ 9 ਵਜੇ ਤੋਂ ਪਹਿਲਾਂ ਪੀ ਨਹੀਂ ਸਕਦਾ। ਉਹ ਨਹੀਂ ਨਹੀਂ, ਇੱਕ ਤਾਂ ਲੈ। ਇੱਕ ਦਾ ਕੀ ਹੈ, ਸੇੜਾਂ ਜੀ ਪੈ ਜੂ, ਐ ਨਹੀਂ ਪਤਾ ਲੱਗਣਾ ਕਿੱਧਰ ਗਿਆ, ਲੈ ਲੈ ਇੱਕ ਤਾਂ ਲੈ। ਮੈਂ ਹੱਥ ਬੰਨ੍ਹ ਕੇ ਆਪਣੇ ਦਫ਼ਤਰ ਵਿੱਚ ਆ ਗਿਆ। ਅੱਧਾ ਪੌਣਾ ਘੰਟਾ ਉਹ ਬੈਠੇ ਹੋਣਗੇ, ਫਿਰ ਮੇਰੇ ਕੋਲ ਆਏ। ਪਾਰਸ ਦੇ ਹੱਥ ਵਿੱਚ ਅੱਧੀ ਬੋਤਲ ਫੜੀ ਹੋਈ ਸੀ। ਕਹਿਣ ਲੱਗੇ, ਲੈ ਹੁਣ ਤਾਂ ਪੀ ਲੈ, ਚੱਲੇ ਹਾਂ ਅਸੀਂ। ਮੈਂ ਗੱਲ ਨਾ ਗੌਲੀ। ਫਿਰ ਉਹ ਡਰਾਈਵਰ ਨੂੰ, ਜਿਹੜਾ ਪੱਕੀ ਉਮਰ ਦਾ ਸੀ, ਪੁਰਾਣਾ ਸਾਥੀ ਹੋਣਾ, ਕਹਿਣ ਲੱਗੇ, ਜਾ ਗੱਡੀ 'ਚ ਵੇਖ ਕੇ ਆ ਕਿੰਨੀਆਂ ਬੋਤਲਾਂ ਨੇ। ਉਹਨੇ ਆ ਕੇ ਦੱਸਿਆ, 2 ਪਈਆਂ ਨੇ। ਪਾਰਸ ਕਹਿੰਦਾ, ਇਹ ਤਾਂ ਵਧੀਆ ਹੋਇਆ, ਰਾਹ 'ਚ ਮਿੱਤਰ ਪਿਆਰਿਆਂ ਨੂੰ ਮਿਲਦੇ ਜਾਵਾਂਗੇ, ਪੀਂਦੇ ਜਾਵਾਂਗੇ, ਪਿਆਉਂਦੇ ਜਾਵਾਂਗੇ। ਇਹ ਕਹਿ ਕੇ ਉਹ ਤੁਰਨ ਲੱਗੇ। ਅੱਧੀ ਬੋਤਲ ਮੇਰੇ ਟੇਬਲ 'ਤੇ ਪਈ ਰਹਿ ਗਈ। ਉਹ ਗੇਟੋਂ ਬਾਹਰ ਜਾ ਚੁੱਕੇ ਸੀ। ਮੈਂ ਪਿੱਛੇ ਗਿਆ, ਦੁਆ ਸਲਾਮ ਕੀਤੀ, ਅੱਧੀ ਬੋਤਲ ਮਸਾਂ ਮਿੰਨਤਾਂ ਕਰਕੇ ਫੜਾਈ, ਫੜਦੇ ਨਹੀਂ ਸੀ। ਜਦੋਂ ਮੈਂ ਬਹੁਤਾ ਕਹਿਣ ਲੱਗਿਆ, ਡਰਾਈਵਰ ਨੇ ਉਹਨਾਂ ਦੀ ਬੁੱਕਲ ਵਿਚਲੀ ਬਾਂਹ ਕੱਢ ਕੇ ਬੋਤਲ ਮੈਥੋਂ ਫੜ ਲਈ। ਮੁੜ ਕੇ ਸਮੇਂ ਨੇ ਸਾਨੂੰ ਮਿਲਣ ਦਾ ਮੌਕਾ ਨਾ ਦਿੱਤਾ। ਧੰਨਵਾਦ।